ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਦੁਪਹਿਰ ਦਾ ਟਾਈਮ ਹੈ, 3 ਕੁ ਵਜੇ ਨੇ। ਸੰਨੀ ਸੁੰਨੀ ਪਾ ਕੇ ਤੇ ਪਸ਼ੂ ਬੰਨ੍ਹ ਕੇ ਬਲੌਗ ਬਣਾ ਰਹੇ ਹਾਂ। ਤੇ ਰੱਬ ਨੇ ਹਵਾ ਚਲਾਤੀ, ਪਿੱਛੋਂ ਪਹਿਲਾਂ ਪੂਰੇ ਦੀ ਆਈ ਸੀ। ਤੇ ਸੂਰਜ ਵੀ ਅੱਜ ਤਾਂ ਦਿਖਾਈ ਆ ਦਿੰਦਾ ਹੈ। ਤੇ ਊਂ ਠੰਡ ਬਹੁਤ ਹੈ ਅੱਜ। ਜੇ ਧੁੰਦ ਪਾਉਂਦਾ ਫਿਰ ਤਾਂ ਠੀਕ ਹੈ, ਫਿਰ ਤਾਂ ਕਣਕਾਂ ਵਾਸਤੇ ਫਾਇਦੇਮੰਦ ਹੈ ਸੀ। ਤੇ ਪਰ ਪਾ ਰਿਹਾ ਸੁੱਕੀ ਠੰਡ, ਇਹਨਾਂ ਜਨ ਜਨ ਤੋਂ ਪ੍ਰਭਾਵਿਤ ਹੁੰਦਾ ਹੈ। ਰਾਤ ਦਾ ਤਾਪਮਾਨ ਗਰਮ ਹੁੰਦਾ ਤੇ ਰਾਤ ਦਿਨੇ ਠੰਡ ਹੁੰਦੀ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਮੌਸਮ, ਤੇ ਫੇਰ ਆਪਾਂ ਦੂਰੀ ਵਾਰ ਫੇਰ ਪਾਵਾਂਗੇ ਪਸ਼ੂਆਂ ਨੂੰ ਕੱਖ, ਬਲੌਗ ਬਣਾ ਕੇ। ਤੇ ਚੈੱਕ ਕਰੋ ਵੀਰ ਜੀ, ਠੰਡੀ ਠੰਡੀ ਚੱਲਦੀ ਹੈ ਹਵਾ। ਤੇ ਆਪਾਂ ਕਣਕ ਦੇਖ ਲਈ ਤੇ ਪਾਣੀ ਚੈੱਕ ਕਰਨਾ ਸੀ, ਪਾਣੀ ਹੈ ਨਹੀਂ ਕਣਕ 'ਚ। ਤੇ ਰੇਹ ਪਹਿਲਾਂ ਹੀ ਛਿੜਤੀ ਸੀ। ਹੁਣ ਮੈਗਜ਼ੀਨ ਵਾਲੀ ਸਪਰੇਅ ਵੀ ਆਪਣੇ ਕਰਨੀ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਤੇ ਜਿੰਕ ਕਰਾਂਗੇ ਨਾਲ ਤੇ ਥੋੜ੍ਹੀ ਜਿਹੀ ਪਾਵਾਂਗੇ ਯੂਰੀਆ। ਤੁਸੀਂ ਵੀ ਦੱਸਿਓ ਆਪਾਂ ਨੂੰ ਵੀ ਹੋਰ ਕਣਕ ਦੇ ਵਿੱਚ ਕੀ ਕਰੀਏ। ਜੇ ਰੱਬ ਮੀਂਹ ਪਾ ਦੇ ਫਿਰ ਬੱਲੇ ਬੱਲੇ ਹੈ, ਫਿਰ ਕਾਸੇ ਦੀ ਲੋੜ ਨਹੀਂ ਹੈਗੀ। ਜੇ ਰੱਬ ਨੇ ਮੀਂਹ ਪਾਤਾ, ਸਾਰੀਆਂ ਘਾਟਾਂ ਪੂਰੀਆਂ ਕਰ ਦੂ, ਕਣਕਾਂ ਵੀ ਆ ਜਾਣਗੀਆਂ ਜਿਹੜੀਆਂ। ਤੇ ਹਵਾ ਚੱਲਦੀ ਹੈ ਕੜੇ ਵਰਗੀ ਠੰਡੀ, ਕੰਬਣੀ ਚੜ੍ਹਦੀ ਹੈ ਪਲੇ ਨਾਲ, ਹਵਾ ਨਾਲ। ਤੇ ਸੂਰਜ ਹੈਗਾ ਦਿਖਾਈ ਦਿੰਦਾ। ਤੇ ਆਪਾਂ ਚੱਲਦੇ ਹਾਂ ਘਰੇ। ਟੋਪੀ ਲੈਤੀ, ਟੋਪੀ ਮੈਂ ਲਾਹ ਲਈ ਸੀ, ਟੋਪੀ ਲੈਨੇ, ਟੋਪੀ ਲੈ ਲਈ ਤੇ ਭਲਾ ਲੱਗਦਾ ਸੀ। ਹਾ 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 ਹਾ, ਠੰਡ ਹੈ, ਠੰਡ ਦੇ ਵਿੱਚ ਤਾਂ ਕੰਮ ਵੀ ਘੱਟ ਹੁੰਦਾ ਹੈ। ਜੇ ਠੰਡ ਨਾ ਹੋਵੇ ਤਾਂ ਬੰਦਾ ਭੱਜ ਭੱਜ ਕੰਮ ਨਿਬੇੜਦਾ। ਪਸ਼ੂਆਂ ਨੂੰ ਵੀ ਠੰਡ ਹੈ। ਤੇ ਆਪਾਂ ਪੱਲੀ ਪਾਈ ਹੋਈ ਸੀ ਤੇ ਹੋਰ ਵੀ ਦੇਖਦਾ ਲਫਾ ਪੱਲੀ ਪਾਉਂਦੇ। ਜਿੰਨੀ ਪਸ਼ੂਆਂ ਦੀ ਬਚਤ ਰੱਖਾਂਗੇ ਉਨੀ ਹੀ ਫਾਇਦਾ ਹੈ। ਤੇ ਆਪਣੀ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ। ਜਿੰਨੀ ਸ਼ੇਅਰ ਕਰੋਗੇ ਨਾ, ਉਨੀ ਆਪਣੀ ਵੀਡੀਓ ਵੱਧ ਤੋਂ ਵੱਧ ਵਾਇਰਲ ਹੋਊਗੀ। ਚੱਕ ਦਿਆ ਕਰੋ ਫੱਟੇ ਵੀਰ ਭਰਾ, ਜਿਹੜਾ ਵੀ ਦੇਖਦਾ ਇੱਕ ਲਾਈਕ ਕਰ ਦਿਆ ਕਰੋ।
ਤਾਂ ਜੋ ਤੁਹਾਡੇ ਵੀਰ ਦੀ ਮਦਦ ਹੋ ਸਕੇ ਤੇ ਵਲੌਗ ਵਾਇਰਲ ਹੋ ਸਕੇ। ਹੁਣ ਆਪਾਂ ਚੱਲਦੇ ਹਾਂ ਘਰੇ ਤੇ ਪ੍ਰਦੀਪ ਸਿੰਘ ਹੁਣੇ ਵੀ ਆਉਣਗੇ ਸਕੂਲੋਂ। ਅੱਜ ਠੰਡਾ ਜਵਾਕਾਂ ਨੂੰ ਉੱਥੇ ਵੀ, ਤੇ ਜੇ ਰੱਬ ਸੂਰਜ ਕੱਢਣ ਲੱਗੇ ਫੇਰ ਫਾਇਦਾ ਜਵਾਕਾਂ ਦਾ, ਕਿਉਂਕਿ ਜਿਵੇਂ ਜਵਾਕਾਂ ਨੂੰ ਬੈਂਚਾਂ 'ਤੇ ਬੈਠਣਾ ਔਖਾ ਹੈ। ਆਪਾਂ ਤਾਂ ਘਰੇ ਨਜ਼ਾਰੇ ਲੈਂਦੇ ਹਾਂ, ਧੂਈ ਮੂਹਰੇ ਪਏ ਨੇ, ਪਰ ਜਵਾਕਾਂ ਦਾ ਔਖਾ ਹੈ। ਤੇ ਉਹਨੂੰ ਲਿਆਵਾਂਗੇ ਹੁਣ। ਚੰਗਾ ਫਿਰ, ਬਾਏ ਬਾਏ।